ਲਓ ਜੀ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਚੱਕ ਰਾਮ ਸਿੰਘ ਵਾਲੇ, ਜਿੱਥੇ ਕਿ ਮਾਈ ਵੀਰੋ ਬਾਬਾ ਭਾਈ ਭਗਤੂ ਜੀ ਦੀਆਂ ਤਸਵੀਰਾਂ ਜਾਣੀ ਇਸ ਜਗ੍ਹਾ ਤੇ ਬਣੀਆਂ ਹੋਈਆਂ ਨੇ। ਤੇ ਅਸੀਂ ਪਹੁੰਚੇ ਹਾਂ ਪਿੰਡ ਦੇ ਵਿੱਚ ਤੇ ਸਾਡੇ ਨਾਲ ਨੇ ਡੇਰਾ ਭਿਆਣਾ ਸਾਹਿਬ ਪਿੰਡ ਗੋਬਿੰਦਪੁਰਾ ਦੇ ਮੁਖੀ ਸੰਤ ਬਾਬਾ ਪੂਰਨਦਾਸ ਜੀ ਤੇ ਚੱਕ ਰਾਮ ਸਿੰਘ ਵਾਲੇ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ ਸਾਡੇ ਨਾਲ ਨੇ ਉਹਨਾਂ ਦੇ ਪ੍ਰਧਾਨ ਜੀ ਤੇ ਸਾਰੀ ਪ੍ਰਬੰਧਕ ਕਮੇਟੀ ਹੈ ਟਹਿਲ ਸਿੰਘ ਜੀ। ਕਿਉਂਕਿ ਬਾਬੇ ਭਾਈ ਭਗਤੂ ਦੀ ਜਿਹੜੀ ਜਗ੍ਹਾ ਹੈ ਉਹ ਪਿੰਡ ਗੋਬਿੰਦਪੁਰਾ ਦੇ ਵਿੱਚ ਵੀ ਸਥਿਤ ਹੈ ਤੇ ਅੱਜ ਪਿੰਡ ਚੱਕ ਰਾਮ ਸਿੰਘ ਵਾਲਾ ਜ਼ਿਲ੍ਹਾ ਬਠਿੰਡਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਖੇਡ ਸਟੇਡੀਅਮ ਤੇ ਗੁਰੂ ਘਰ ਬਣਿਆ ਹੋਇਆ ਹੈ। ਤਾਂ ਮਾਈ ਵੀਰੋ ਤੇ ਬਾਬੇ ਭਾਈ ਭਗਤੂ ਜੀ ਦਾ ਇਤਿਹਾਸ ਪਿੱਛੇ ਕੰਧ ਦੇ ਉੱਪਰ ਛਪਿਆ ਹੋਇਆ ਹੈ ਤੇ ਇੱਕ ਪੁਸਤਕ ਵੀ ਛਪੀ ਹੋਈ ਹੈ। ਤੇ ਇਸ ਸੰਬੰਧ ਦੇ ਵਿੱਚ ਆਪਾਂ ਟਹਿਲ ਸਿੰਘ ਨਾਲ ਦੋ ਗੱਲਾਂ ਜ਼ਰੂਰ ਕਰਾਂਗੇ, ਕਿਉਂਕਿ ਬਾਬੇ ਭਾਈ ਭਗਤੂ ਜੀ ਦਾ ਜਿਹੜਾ ਇਤਿਹਾਸ ਹੈ ਮਾਈ ਵੀਰੋ ਬਾਰੇ ਆਪਾਂ ਇਹਨਾਂ ਬਾਰੇ ਜਾਣਦੇ ਹਾਂ ਦੋ ਗੱਲਾਂ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟਹਿਲ ਸਿੰਘ ਜੀ, ਜਿਵੇਂ ਮਾਤਾ ਜੀ ਹੈਗੇ ਨੇ ਮਾਈ ਵੀਰੋ ਤੇ ਬਾਬਾ ਭਾਈ ਭਗਤੂ ਜੀ ਨੇ, ਇਹਨਾਂ ਬਾਰੇ ਸਾਨੂੰ ਥੋੜ੍ਹੀ ਜਿਹੀ ਜਾਣਕਾਰੀ ਦਿਓ, ਕਿਉਂਕਿ ਜਿਹੜੇ ਸਾਡੇ ਚਾਹੁਣ ਵਾਲੇ ਨੇ, ਸਾਡੇ ਜਿਹੜੇ ਪੂਜਣ ਵਾਲੇ ਨੇ, ਹੈ ਨਾ, ਪੂਜਨਯੋਗ ਨੇ, ਤਾਂ ਇਹਨਾਂ ਬਾਰੇ ਆਪਾਂ ਜੇ ਥੋੜ੍ਹੀ ਜਿਹੀ ਲੋਕਾਂ ਦੇ ਵਿੱਚ ਜਾਂ ਸਾਡੇ ਸੰਗਤ ਦੇ ਵਿੱਚ ਆਪਾਂ ਜਾਣਕਾਰੀ ਦਈਏ ਤਾਂ ਥੋੜ੍ਹਾ ਜਿਹਾ ਅੱਛਾ ਮਹਿਸੂਸ ਕਰਦੇ ਆ ਸਾਡੇ ਸਮਾਜ ਦੇ ਲੋਕ, ਹੈ ਨਾ।
ਹਾਂਜੀ। ਹਾਂਜੀ। ਹਾਂਜੀ, ਹਾਂਜੀ,
ਤਾਂ ਤੁਸੀਂ ਸਾਡੇ ਡੇਰਾ ਗੋਬਿੰਦਪੁਰਾ ਬਾਰੇ ਵੀ ਜਾਣਦੇ ਹੋ, ਤਾਂ ਅਸੀਂ ਅੱਜ ਤੁਹਾਡੇ ਪਿੰਡ ਪਹੁੰਚੇ ਹਾਂ, ਸਾਡੇ ਨਾਲ ਸਾਡੇ ਸੰਤ ਬਾਬਾ ਪੂਰਨਦਾਸ ਜੀ ਨੇ।
ਹਾਂਜੀ, ਹਾਂਜੀ, ਹਾਂਜੀ,
ਤਾਂ ਇੱਥੇ ਤੁਸੀਂ ਇਹ ਤੁਹਾਡੀ ਪ੍ਰਬੰਧਕ ਕਮੇਟੀ ਹੈ, ਇਹਦਾ ਕੀ
ਹਾਂਜੀ, ਜਿਹੜੀ ਇਹ ਮਾਈ ਵੀਰੋ ਭਾਈ ਭਗਤੂ ਦੀ ਜਿਹੜੀ ਜਗ੍ਹਾ ਬਹੁਤ ਸੱਚੀ ਸੁੱਚੀ ਜਗ੍ਹਾ ਜੀ, ਬਹੁਤ ਸ਼ਕਤੀ ਵਾਲੀ ਜਗ੍ਹਾ ਹੈ। ਇੱਥੇ ਸੁੱਖਾਂ ਪੂਰੀਆਂ ਹੁੰਦੀਆਂ। ਛੱਤੀ ਸਾਲ ਹੋ ਗਏ ਸਾਡੇ ਟੂਰਨਾਮੈਂਟ ਚੱਲਦੇ ਨੂੰ, ਕੋਈ ਜੁੱਤੀ ਨਹੀਂ ਲੈ ਕੇ ਜਾਂਦਾ ਵਿੱਚ, ਪੂਰਾ ਸਾਡਾ ਉਹ ਕਰਿਆ ਵਾ ਜੀ। ਕੋਈ ਬੰਦਾ ਜੁੱਤੀ ਨਹੀਂ ਲੈ ਕੇ ਜਾਂਦਾ, ਚਾਹੇ ਕੋਈ ਅਫਸਰ ਹੈ ਚਾਹੇ ਕੋਈ ਲੀਡਰ ਹੈ, ਹਰੇਕ ਬੰਦਾ ਜੁੱਤੀ ਲਾਹ ਕੇ ਫੇਰ ਅੰਦਰ ਜਾਊਗਾ।
ਜਿਵੇਂ ਜਿਵੇਂ ਹੁਣ ਸੈਂਤੀ ਵਾਰ ਤੁਸੀਂ ਟੂਰਨਾਮੈਂਟ ਕਰਵਾ ਰਹੇ ਹੋ, ਤਾਂ ਇਹ ਜਿਹੜੀ ਟੂਰਨਾਮੈਂਟ ਦੀ ਜਿਹੜੀ ਇਹ ਕਮੇਟੀ ਹੈ ਜਾਂ ਜਿਹੜੀ ਇਹ ਜਗ੍ਹਾ ਬਣੀ ਹੋਈ ਹੈ ਟੂਰਨਾਮੈਂਟ ਕਰਾਉਣ ਵਾਸਤੇ, ਤਾਂ ਜਾਣੀ ਉਹ ਜਿਹੜੀ ਕੋਈ ਵੀ ਜਾਣੀ ਸਾਡਾ ਚਾਹੁਣ ਵਾਲਾ ਆਉਂਦਾ ਇੱਥੇ, ਕੋਈ ਖਿਡਾਰੀ ਹੈ ਚਾਹੇ ਮਤਲਬ ਕੋਈ ਪੋਲੀਟੀਕਲੀ ਕੋਈ ਬੰਦਾ ਹੋਵੇ, ਤਾਂ ਜਾਣੀ ਜੁੱਤੇ ਲੈ ਕੇ ਅੰਦਰ ਜਾਣ ਦੀ ਕੋਈ ਇਜਾਜ਼ਤ ਨਹੀਂ ਹੈਗੀ।
ਬਹੁਤ ਸ਼ਕਤੀ ਵਾਲੀ ਜਗ੍ਹਾ ਜੀ ਇਹ। ਸੈਂਤੀਵਾਂ ਟੂਰਨਾਮੈਂਟ ਹੈ ਜੀ। ਹਾਂਜੀ, ਹਾਂਜੀ, ਹਾਂਜੀ। ਨਹੀਂ, ਜੁੱਤੇ ਲੈ ਕੇ ਨਹੀਂ ਜਾਂਦਾ, ਕੋਈ ਵੀ ਨਹੀਂ ਜਾਂਦਾ। ਸਾਥੋਂ ਕਮੇਟੀ ਅੱਡਾ, ਅਸੀਂ ਨਾਲ ਆ ਇਕੱਠੇ ਨੂੰ, ਜੁੱਤੀ ਕੋਈ ਨਹੀਂ ਲੈ ਕੇ ਜਾਂਦੇ ਸਾਡੇ।
ਨਹੀਂ ਲੈ ਕੇ।
ਬਹੁਤ ਚਿਰ ਤੋਂ ਸਾਡਾ ਇੱਥੇ ਟੂਰਨਾਮੈਂਟ ਚੱਲਦਾ, ਕੋਈ ਨਾਗਾ ਨਹੀਂ ਪਿਆ ਨਾ। ਜਿਹੜਾ ਪਿੱਛੇ ਹਾਲਾਤ ਮਾੜੇ ਆ ਗਏ ਸੀ, ਉਹ 'ਚ ਵੀ ਨਹੀਂ ਨਾਗਾ ਪਿਆ ਸਾਡਾ, ਇੱਕ ਵੀ ਨਾਗਾ ਨਹੀਂ ਪਿਆ।
ਠੀਕ ਹੈ,
ਸਾਰਾ ਪਿੰਡ ਸਾਡਾ ਤਨ ਮਨ ਲਾ ਕੇ ਤਿੰਨ ਦਿਨ ਬਹੁਤ ਜ਼ਿਆਦਾ ਸੇਵਾ ਕਰਦਾ ਹੈ।
ਜੀ।
ਮਟਰ ਪਨੀਰ ਵਾਧੂ ਚੱਲਦੇ ਆ, ਵਾਧੂ ਸਾਡੀ ਸੰਗਤ ਸੇਵਾ ਕਰਦੀ ਹੈ। ਸਾਰੀ ਆ ਕਮੇਟੀ ਮੇਰੇ ਨਾਲ ਖੜੀ ਹੈ ਜੀ।
ਜਾਣੀ ਸਾਰੀ ਕਮੇਟੀ ਤੇ ਅ, ਗ- ਇਸ ਕਮੇਟੀ ਦੇ, ਗੁਰਦੁਆਰਾ ਕਮੇਟੀ ਦੇ ਸਹਿਯੋਗ ਨਾਲ ਤੇ ਜਿਹੜੀ ਟੂਰਨਾਮੈਂਟ ਕਮੇਟੀ ਦੇ ਸਹਿਯੋਗ ਨਾਲ ਸਾਰਾ ਅ, ਇਹ ਪ੍ਰਬੰਧ ਕੀਤਾ ਜਾਂਦਾ ਹੈ।
ਹਾਂ ਹਾਂਜੀ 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 ਸਾਨੂੰ ਪਿੰਡ ਵੀ ਬਹੁਤ ਜ਼ਿਆਦਾ ਸਹਿਯੋਗ ਦਿੰਦਾ ਜੀ, ਸਾਨੂੰ ਜਾਣ ਨਹੀਂ ਦਿੰਦਾ ਵੀ ਸੇਵਾ ਤੁਸੀਂ ਕਰੀ ਚਲੋ। ਸਾਨੂੰ ਕਾਫੀ ਚਿਰ ਹੋ ਗਿਆ ਜੀ ਇੱਥੇ ਸੇਵਾ ਕਰਦਿਆਂ ਨੂੰ, ਬਹੁਤ ਜ਼ਿਆਦਾ ਸਾਨੂੰ ਪਿੰਡ ਦਾ ਸਹਿਯੋਗ ਹੈ ਜੀ ਨਾਲ।
ਜੀ ਜੀ।
ਜਾਣੀ ਅ, ਨਗਰ ਚੱਕ ਰਾਮ ਸਿੰਘ ਵਾਲਾ, ਜਿਹੜੇ ਨਾਲ ਜਿਵੇਂ ਚੱਕ ਫਤਿਹ ਸਿੰਘ ਵਾਲਾ, ਚੱਕ ਬਖਤੂ ਹੋ ਗਿਆ ਜੀ ਹਨਾ, ਨੇੜੇ ਨੇੜੇ ਪਿੰਡ ਇਹਦੇ ਲੱਗਦੀ ਹੈ ਤੇ ਨਾਲੇ ਲੱਗਦੀ ਹੈ ਭੁੱਚੋ ਮੰਡੀ ਜੀ ਹਨਾ।
ਚੱਕ ਰਾਮ ਸਿੰਘ ਹਾਂਜੀ, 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 ਪੁੱਚੋ ਮੰਡੀ ਜੀ।
ਲੋ ਜੀ ਦੋਸਤੋ, ਇਹਦੀ ਜਿਹੜੀ ਲੋਕੇਸ਼ਨ ਹੈ ਮੈਂ ਤੁਹਾਨੂੰ ਦੱਸਤੀ, ਭੁੱਚੋ ਮੰਡੀ, ਚੱਕ ਰਾਮ ਸਿੰਘ ਵਾਲਾ, ਚੱਕ ਫਤਿਹ ਸਿੰਘ ਵਾਲਾ ਤੇ ਚੱਕ ਬਖਤੂ, ਇਹ ਪਿੰਡ ਅ, ਲੱਗਦੇ ਆ ਇਸ ਪਿੰਡ ਦੇ ਨਾਲ ਨਾਲ। ਤੇ ਇੱਥੇ ਜਗ੍ਹਾ ਬਣੀ ਹੋਈ ਹੈ ਮਾਈ ਬੀਰੋ ਤੇ ਬਾਬਾ ਭਾਈ ਭਗਤੂ ਜੀ ਦੀ। ਬੜਾ ਹੀ ਮਨ ਨੂੰ ਅ, ਸਕੂਨ ਮਿਲਿਆ ਇੱਥੇ ਪਹੁੰਚ ਕੇ। ਤੇ ਮੈਂ ਇਸ ਅ, ਜਿਹੜੀ ਅ, ਇੱਥੇ ਪ੍ਰਬੰਧਕ ਕਮੇਟੀ ਹੈ ਇਹਨਾਂ ਦਾ ਤੇ ਸਾਡੇ ਨਾਲ ਪਹੁੰਚੇ ਬਾਬਾ ਪੂਰਨਦਾਸ ਜੀ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਇਹਨਾਂ ਨੂੰ ਮੈਂ ਬੇਨਤੀ ਜ਼ਰੂਰ ਕਰੂੰਗਾ, ਪਿੰਡ ਗੋਬਿੰਦਪੁਰਾ ਦੇ ਵਿੱਚ ਤੁਸੀਂ ਇੱਕ ਵਾਰੀ ਜ਼ਰੂਰ ਪਹੁੰਚ ਕੇ ਡੇਰਾ ਭਿਆਣਾ ਸਾਹਿਬ ਗੋਬਿੰਦਪੁਰਾ ਦੇ ਦਰਸ਼ਨ ਜ਼ਰੂਰ ਕਰੋ ਜੀ। ਧੰਨਵਾਦ।
ਆ ਵਾਹਿਗੁਰੂ ਜੀ ਕੀ ਫਤਿਹ।